ਬਾਬਾ ਜੀ ਨੇ ਕਿਹਾ ਸੀਗਾ ਕਿ ਤੂੰ ਅੱਜ ਤੋਂ ਬਾਅਦ ਲਾਈਵ ਜਾਂ ਕੋਈ ਵੀ ਪੋਸਟ ਨਹੀਂ ਪਾਏਂਗੀ। ਮੈਂ ਬਾਬਾ ਜੀ ਦੇ ਖਿਲਾਫ ਹੋ ਕੇ ਮੇਰੇ ਤੋਂ ਗਲਤੀ ਨਾਲ ਸਟੋਰੀਆਂ ਪੈ ਚੁੱਕੀ ਸੀਗੀ। ਮੈਂ ਅੰਮ੍ਰਿਤਪਾਲ ਬਾਬਾ ਜੀ ਤੋਂ ਮਾਫੀ ਮੰਗਣਾ ਚਾਹੁੰਦੀ ਹਾਂ ਕਿ ਜਿਹੜੀ ਵੀ ਗਲਤੀ ਹੋਈ ਆ, ਉਸ ਚੀਜ਼ ਦੀ ਮੈਨੂੰ ਮਾਫੀ।
ਸਤਿ ਸ਼੍ਰੀ ਅਕਾਲ ਜੀ। ਹਾਲ ਹੀ ਵਿੱਚ Manjeet Kaur ਲਾਈਵ ਆਈ ਹੈ ਅਤੇ ਲਾਈਵ ਆ ਕੇ ਉਸਨੇ Amritpal Singh Mehron ਤੋਂ ਮਾਫੀ ਮੰਗੀ ਹੈ। ਦਰਅਸਲ Amritpal Singh Mehron ਵੱਲੋਂ ਕੁਝ ਦਿਨ ਪਹਿਲਾਂ Manjeet Kaur ਅਤੇ Sukh Ratia ਨੂੰ ਇੱਕ ਵਾਰਨਿੰਗ ਦਿੱਤੀ ਗਈ ਸੀ ਕਿ ਉਹ ਆਪਣੀਆਂ ਪਰਸਨਲ ਚੀਜ਼ਾਂ ਸੋਸ਼ਲ ਮੀਡੀਆ ਤੇ ਸ਼ੇਅਰ ਨਾ ਕਰਨ, ਪਰ Manjeet Kaur ਨੇ ਉਸ ਦੇ ਬਾਅਦ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਕੁਝ ਕੁ ਸਟੋਰੀਜ਼ ਸ਼ੇਅਰ ਕਰ ਦਿੱਤੀਆਂ ਜੋ ਕਿ Sukh Ratia ਨਾਲ ਰਿਲੇਟਡ ਸਨ। ਜਿਸ ਤੋਂ ਬਾਅਦ Amritpal Singh Mehron ਲਾਈਵ ਆਏ ਅਤੇ ਲਾਈਵ ਆ ਕੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਤੁਹਾਡੇ ਤੇ ਕੇਸ ਵੀ ਦਰਜ ਕਰਵਾ ਦਿੱਤਾ ਹੈ, ਹੁਣ ਮੈਂ ਤੁਹਾਨੂੰ ਦੱਸਾਂਗਾ ਕਿ ਸੋਸ਼ਲ ਮੀਡੀਆ ਤੇ ਫੇਮਸ ਕਿਵੇਂ ਹੋਣਾ ਏ। ਜਿਸ ਤੋਂ ਬਾਅਦ Manjeet Kaur ਨੇ ਲਾਈਵ ਆ ਕੇ ਭਾਈ Amritpal Singh Mehron ਤੋਂ ਮਾਫੀ ਮੰਗੀ ਅਤੇ ਕਹਿਣ ਲੱਗੀ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਗਲਤੀ ਉਹ ਨਹੀਂ ਕਰੇਗੀ। ਬਾਕੀ ਤੁਹਾਡਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।